ਤੁਸੀਂ ਮੀਟਿੰਗ ਕੀਤੀ ਹੈ ਪ੍ਰੈਸ ਨਾਲ ਤੁਸੀਂ ਕਿਵੇਂ ਦੇਖਦੇ ਹੋ ਮੈਂ ਪਹਿਲਾਂ ਤਾਂ ਤੁਹਾਨੂੰ ਸਾਰੇ ਪ੍ਰੈਸ ਕਲਬ ਫੋਨ ਤੇ ਸਾਰੇ ਮੈਂਬਰਜ਼ ਨੂੰ ਦਿਆ ਹੈ ਕਿ ਨਾ ਤੁਸੀਂ ਸਾਡੇ ਆਫਿਸ ਚ ਆਇਓ ਸਾਡੇ ਛੋਟੇ ਜਿਹੇ ਸਿੱਧਾ ਤੇ ਮੈਂ ਤੁਹਾਡੇ ਰਾਹੀਂ ਬਸ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਮਾੜੇ ਅਨਸਰ ਨੇ ਗਲਤ ਕੰਮ ਕਰਨ ਵਾਲੇ ਨੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਨੂੰ ਮੇਰੇ ਵੱਲੋਂ ਤਾੜਨਾ ਵੀ ਉਹ ਬਿਲਕੁਲ ਜਿਹੜੇ ਬਖਤਾ ਸ਼ਾਹ ਹੋ ਕੋਈ ਵੀ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਵੇਂ ਸਪੈਸ਼ਲ ਮੁਹਿੰਮ ਚੱਲੀ ਹੋਈ ਹੈ ਜੁਦ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਸਾਡੇ ਡੀਜੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਇਹਦੇ ਬਾਰੇ ਹਦਾਇਤਾਂ ਨੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਉਹ ਵੇਚਣ ਵਾਲੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇੱਕ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਪਹੁੰਚਾਉਣਾ ਚਾਹੁੰਦਾ ਤੇ ਮੈਂ ਅਪੀਲ ਵੀ ਕਰਦਾ ਵੀ ਇਹਦੇ ਵਿੱਚ ਪਬਲਿਕ ਜਿਹੜਾ ਸਹਿਯੋਗ ਦੇਵੇ ਸਾਡਾ ਤਾ ਜੋ ਇਹ ਨਸ਼ੇ ਵਾਲੇ ਜਿਹੜੇ ਕੰਮ ਨੂੰ ਪ੍ਰੋਪਰ ਇਹਦੀ ਰੋਕਥਾਮ ਕੀਤੀ ਜਾ ਸਕੇ ਤੇ ਨਸਪਾਈ ਜਾ ਸਕੇ ਦੂਜਾ ਮੈਂ ਜਿਹੜੇ ਆਮ ਸ਼ਹਿਰੀ ਨੇ ਇਲਾਕੇ ਦੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਜਾਨ ਮਾਲ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਹਾਂ ਕਿਸੇ ਵੀ ਤਰ੍ਹਾਂ ਦੀ ਜੇ ਜਰੂਰਤ ਹੋएगी ਤਾਂ ਸਾਡੇ ਨਾਲ ਜਿਹੜੇ ਦਿੱਤੇ ਗਏ ਫੋਨ ਨੇ ਉਹਨਾਂ ਤੇ ਸੰਪਰਕ ਕਰਨ ਸਾਡੇ ਨਾਲ ਰابطਾ ਬਣਾਉਣ ਤੁਹਾਡੇ ਰਾਹੀਂ ਸਾਡੇ ਤੱਕ ਗੱਲ ਪਹੁੰਚਾਉਣ ਤੇ ਉਹਨਾਂ ਦੀ ਹਰ ਸਮੱਸਿਆ ਨੂੰ ਦੂਰ ਕਰਨ ਦੀ ਪੂਰਜੋਰ ਕੋਸ਼ਿਸ਼ ਕੀਤੀ ਜਾਏਗੀ